ਲੇਕਿਨ ਜਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਇਹ ਸਾਡੇ ਸ਼ੁਭਕਰਨ ਸਿੰਘ ਦੀ ਸ਼ਹਾਦਤ ਹੋਈ ਹੈ, ਮੈਂ ਕਹੂੰਗਾ ਕਿ ਇੱਕ ਦੁਨੀਆ ਦੇ ਉੱਤੇ ਵਿਲੱਖਣ ਤਰ੍ਹਾਂ ਦੀ ਸ਼ਹਾਦਤ ਹੈ। ਮੇਰਾ ਖਿਆਲ ਹੈ ਪਹਿਲੀ ਵਾਰੀ ਹੋਇਆ ਹੋਊਗਾ ਕਿ ਸਰਕਾਰ ਤੁਹਾਡਾ ਦਬਾਅ ਮੰਨ ਕੇ ਇਹ ਕਹੇਗੀ ਹੋਵੇ ਕਿ ਇਹ ਸਾਡਾ ਕਿਸਾਨ ਅੰਦੋਲਨ ਦਾ ਸ਼ਹੀਦ ਹੈ, ਸਰਕਾਰ ਦੇ ਮੂੰਹੋਂ ਨਿਕਲ ਗਈ ਹੋਵੇ ਗੱਲ, ਔਰ ਸ਼ਹੀਦ ਦਾ ਰੁਤਬਾ ਮਿਲ ਜਾਣਾ ਬਹੁਤ ਵੱਡੀ ਗੱਲ ਹੈ। ਜੋ ਸ਼ੁਭਕਰਨ ਕਰ ਗਿਆ ਸਾਡੇ ਲਈ ਠੀਕ ਹੈ, ਵੇਖਣ ਨੂੰ ਇਹ ਲੱਗਦਾ ਕਿ ਗੱਲ ਛੋਟੀ ਹੋਵੇ ਭਾਵੇਂ, ਪਰ ਜੋ ਕੋਈ ਸ਼ੁਭਕਰਨ ਪੂਰੇ ਦੇਸ਼ ਦੀ ਕਿਸਾਨੀ ਲਈ ਕਰ ਗਿਆ, ਇਹ ਮੇਰਾ ਖਿਆਲ ਹੈ ਵੱਡੇ ਵੱਡੇ ਸਾਡੇ ਵਰਗੇ ਲੀਡਰਾਂ ਦੇ ਹਿੱਸੇ ਵੀ ਨਹੀਂ ਆਉਂਦਾ। ਜਿੱਡੀ ਵੱਡੀ ਕੌਮ ਨੂੰ ਕਿਸਾਨੀ ਨੂੰ ਦੇਣ ਨੂੰ ਦੇ ਕੇ ਗਿਆ ਹੈ।
ਸਿੰਘ ਡੱਲੇਵਾਲ ਜਿਹੜੇ ਨੇ ਉਸ ਦੀ ਕੁਰਬਾਨੀ ਬਾਰੇ ਦੱਸਿਆ ਕਿ
ਸੋ ਆਪਾਂ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਸਾਰਿਆਂ ਨੇ ਬੜੇ ਦੁਖਦਾਈ ਮਾਹੌਲ ਦੇ ਵਿੱਚ ਇਸ ਔਖੇ ਸਮੇਂ ਦੇ ਉੱਤੇ ਪਰਿਵਾਰ ਦੇ ਨਾਲ ਆਪਾਂ ਸਾਰਿਆਂ ਨੇ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਮੈਂ ਇਹ ਉਮੀਦ ਕਰਦਾ ਕਿ ਸ਼ੁਭਕਰਨ ਦੀ ਜਿਹੜੀ ਸੋਚ ਨੂੰ ਲੈ ਕੇ ਸ਼ੁਭਕਰਨ ਨੇ ਸ਼ਹਾਦਤ ਦਿੱਤੀ ਆ, ਜਿਹੜੀ ਲੜਾਈ ਨੂੰ ਲੈ ਕੇ ਸ਼ੁਭਕਰਨ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ, ਇਸ ਲੜਾਈ ਨੂੰ ਅੱਗੇ ਤੋਰਨਾ ਆਪਣੇ ਲੋਕਾਂ ਦੇ ਹਿੱਸੇ ਆਉਂਦਾ ਹੈ। ਜੋ ਸਾਡੇ ਨੌਜਵਾਨ ਨੇ ਪ੍ਰਾਣਾਂ ਦੀ ਆਹੂਤੀ ਦੇ ਕੇ ਕਿਸਾਨੀ ਦੇ ਲਈ ਇੱਕ ਵਿਲੱਖਣ ਸ਼ਹਾਦਤ ਦਾ ਮਿਸਾਲ ਕਾਇਮ ਕੀਤੀ ਆ, ਮੇਰਾ ਖਿਆਲ ਹੈ ਕਿਸਾਨੀ ਦੀ ਦੁਨੀਆ ਦੇ ਵਿੱਚ ਹਮੇਸ਼ਾ ਧਰੂ ਤਾਰੇ ਦੀ ਤਰ੍ਹਾਂ ਚਮਕਦਾ ਰਹੇਗਾ ਸ਼ੁਭਕਰਨ ਦਾ ਨਾਮ। ਸੋ ਮੈਂ ਜ਼ਿਆਦਾ ਬੋਲਣ ਵਾਸਤੇ ਕੁਝ ਅੱਜ ਵਕਤ ਨਹੀਂ ਹੈ, ਜਿੱਥੇ ਬਹੁਤ ਸਾਰੀਆਂ ਗੱਲਾਂ ਆਪਾਂ ਕਰੀਏ, ਲੇਕਿਨ ਇੰਨੀ ਕੁ ਹੈ ਕਿ ਆਪਾਂ ਮੈਂ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭੋਗ ਦਾ ਜਿਹੜਾ ਦਿਨ ਤੈਅ ਕਰਾਂਗੇ ਉਸ ਟਾਈਮ ਦੇ ਉੱਤੇ, ਹਾਂ ਹੋ ਗਿਆ, ਹਾਂ ਫੈਸਲਾ ਹੋਇਆ, ਦੱਸਿਆ ਪ੍ਰਬੰਧਕਾਂ ਨੇ ਕਿ ਕੱਲ ਨੂੰ ਫੁੱਲ ਚੁਗਣ ਦੀ ਰਸਮ ਕਰਨ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾ ਕੇ ਤੇ ਤਿੰਨ ਤਰੀਕ ਨੂੰ ਉਹਨਾਂ ਦੇ ਭੋਗ ਪਾਏ ਜਾਣੇ ਆ, ਔਰ ਜਗ੍ਹਾ ਵੀ ਜਿਹੜੀ ਹੈ ਤੈਅ ਕਰਕੇ ਤੁਹਾਡੇ ਸਾਰਿਆਂ ਤੱਕ ਪਹੁੰਚਦੀ ਕਰ ਦਿਆਂਗੇ। ਲੇਕਿਨ ਆਪਣਾ ਸਮੁੱਚੀ ਕਿਸਾਨ ਜਮਾਤ ਦਾ, ਮਜ਼ਦੂਰ ਜਮਾਤ ਦਾ, ਕਿਰਤੀ ਲੋਕਾਂ ਦਾ ਦਾਣਾ ਮੰਡੀ ਰੱਖਿਆ।
ਜਗ੍ਹਾ ਦਾ ਵੀ ਪਾਸ ਹੋ ਗਿਆ ਕਿ ਗੁਰਦੁਆਰਾ ਸਾਹਿਬ ਦੇ ਕੋਲ ਜੋ ਦਾਣਾ ਮੰਡੀ ਹੈ, ਉੱਥੇ ਹੀ ਭੋਗ ਦੀ ਰਸਮ ਹੋਣੀ ਹੈ। ਸਾਰਿਆਂ ਨੇ ਤਿੰਨ ਤਰੀਕ ਨੂੰ ਸਮੇਂ ਸਿਰ ਹਾਜ਼ਰੀ ਜ਼ਰੂਰ ਭਰਨੀ ਹੈ ਜੀ, ਤਾਂ ਕਿ ਸਾਡੇ ਉਸ ਮਹਾਨ ਯੋਧੇ, ਮਹਾਨ ਸ਼ਹੀਦ ਨੂੰ ਆਪਾਂ ਉਸ ਦਿਨ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਔਰ ਸੱਚੇ ਪਾਤਸ਼ਾਹ ਦੇ ਕੋਲੋਂ ਅਰਜ਼ ਕਰੀਏ ਕਿ ਉਹਨਾਂ ਨੂੰ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਦੀ ਉਹ ਕੁਰਬਾਨੀ ਦੇ ਕੇ ਗਏ ਨੇ, ਉਹਦੇ ਯੋਗ ਅਸਥਾਨ ਬਖਸ਼ਣ ਮੇਰੇ ਪਾਤਸ਼ਾਹ। ਸੋ ਇਹ ਆਪਣੇ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਔਰ ਅੱਗੇ ਦੁਬਾਰਾ ਅੰਦੋਲਨ ਨੂੰ ਅੱਗੇ ਤੋਰਨ ਦੀ ਵੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਗੇ ਬੇਨਤੀ ਕਰਾਂਗਾ ਕਿ ਸਾਡੇ ਇਸ ਅੰਦੋਲਨ ਦੇ ਨਾਲ ਸਾਥੀ
ਸੋ ਬੇਨਤੀ ਹੈ ਕਿ ਭਾਈ ਇਸ ਟਾਈਮ ਸੋਹਿਲਾ ਸਾਹਿਬ ਦੀ ਬਾਣੀ ਦੇ ਜਾਪ ਹੋਣਗੇ, ਸਾਰੀਆਂ ਸੰਗਤਾਂ ਨੇ ਬੈਠਣ ਦੀ ਕਿਰਪਾਲਤਾ ਕਰਨੀ ਆ।
ਸਰਵਨ ਪੰਧੇਰ ਜੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਆਓ ਇੱਧਰ।
ਸੋ ਕਿਰਪਾ ਕਰਕੇ।